ਛੁੱਟੀਆਂ ਵੇਖੋ, ਕੋਈ ਮੈਸੇਜ ਮੂਸੇਜ ਆ ਗਿਆ ਤਾਂ ਵੱਧ ਵੀ ਸਕਦੀਆਂ, ਨਹੀਂ ਤਾਂ ਫਿਰ ਵੇਖੀ ਜਾਊਗੀ। ਸ਼ੁੱਕਰਵਾਰ ਨੂੰ ਪਰਸੋਂ ਤੋਂ ਤਾਂ ਕਰ ਹੀ ਲਵਾਂਗੇ ਜਿਹੜਾ ਕੰਮ ਰਹਿ ਗਿਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਪਾਂ ਠੀਕ ਹਾਂ ਜੀ, ਵਧੀਆ। ਟਾਈਮ ਹੋ ਗਿਆ ਜੀ ਢਾਈ ਤਿੰਨ ਦਾ, ਸ਼ਾਮ ਦਾ, ਦੁਪਹਿਰ ਦਾ। ਆਪਾਂ ਇੱਧਰ ਮਾੜੀ ਜਿਹੀ ਧੁੱਪ ਨਿਕਲੀ ਸੀ, ਸਾਜ ਪੜ੍ਹੀ ਜਾਂਦਾ, ਧੁੱਪੇ ਬੈਠੇ ਸੀ। ਕੰਮ ਕਾਰ ਕਰ ਕਰਕੇ ਨਾ ਜੀ ਉਂਗਲਾਂ ਐ ਬਰਫ਼ ਬਣ ਜਾਂਦੇ ਹੱਥ, ਕੋਈ ਹਾਲ ਨਹੀਂ। ਸੂਈ ਨਹੀਂ ਫੜੀ ਦੀ ਹੱਥ ਨਾਲ ਦਾ ਕੰਮ ਇੰਨਾ ਔਖਾ ਹੋ ਜਾਂਦਾ ਠੰਡ 'ਚ ਕਰਨਾ। ਇੰਨਾ ਕੁ ਸੂਰਜ ਨਿਕਲਿਆ ਜੀ, ਇੰਨਾ ਕੁ, ਪਤਾ ਨਹੀਂ। ਹਵਾ ਬਹੁਤ ਜ਼ਿਆਦਾ ਆ, ਹਵਾ ਨਾਲ ਹੀ ਠੰਡ ਹੋ ਰਹੀ ਹੈ। ਮੈਂ ਆ ਸਹਿਜ ਵਾਲਾ ਸ਼ੋਲ ਲੈ ਲਿਆ ਚੱਕ ਕੇ। ਇੱਥੇ ਜੇ ਛਾਂ ਆ ਜਾ, ਧੁੱਪ ਜਿਹੀ ਆ ਜਾਂਦੀ ਆਪਣੇ ਇੱਧਰ ਵਿਹੜੇ 'ਚ। ਬਿੰਦਕ ਬਸ ਇੱਥੇ ਹੀ ਬੈਠਾਂਗੇ। ਹਵਾ ਬਹੁਤ ਵਗੀ ਜਾਂਦੀ ਹੈ, ਹਵਾ ਦਾ ਨਹੀਂ ਕੋਈ ਵੀ ਹਾਲ ਹੈਗਾ। ਇੱਧਰ ਆਪਣੇ ਦੂਜੇ ਘਰ ਨੂੰ ਬਾਹਰ ਜਾਂਦਾ, ਇੱਧਰ ਸਹਿਜ ਦੇ ਤਾਇਆ ਜੀ ਕਾ ਘਰ ਇੱਧਰ, ਇੱਧਰ ਬਾਹਰ ਜਾਂਦਾ। ਇੱਥੋਂ ਦੀ ਰੱਖ ਲਿਆ ਅੱਗੇ ਆਪਾਂ ਉੱਧਰ, ਅੱਗੇ ਆਪਣੇ ਉੱਧਰ ਹੁੰਦਾ ਸੀਗਾ ਮਗਰਲੇ ਪਾਸੇ, ਅਤੇ ਉੱਧਰ ਫਿਰ ਨਹੀਂ ਲੋਟ ਨਹੀਂ ਸੀ ਆਉਂਦਾ, ਫਿਰ ਤਾਂ ਹੀ ਇੱਧਰ ਰੱਖ ਲਿਆ। ਹੋਰ ਵਧੀਆ ਜੀ।
ਮੰਮੀ, ਇਹ ਇੱਕ ਪੇਜ ਤਾਂ ਨਿਬੜ ਗਿਆ।
ਹਾਂ।
ਇਹ ਕੀ ਸੀ?
ਤੇ ਆਪਦੀ ਸਮਝ ਨਾ ਕਰ ਪੁੱਤ।
ਓਏ ਰੁਕ ਜਾ, ਆ ਕਿਉਂ ਲਾਵਾਂ ਯਾਰ? ਇੱਥੇ ਐਕਟੀਵਿਟੀ ਨੰਬਰ ਲਿਖਣਾ ਸੀ, ਲਿਖ ਕੇ ਦਿੱਤਾ। ਲਿਖਿਆ ਤਾਂ ਸਹੀ ਹੈ, ਜਮਾਂ ਗਲਤ ਨਹੀਂ ਲਿਖਿਆ, ਪਰ ਮੈਂ ਥੋੜ੍ਹੀ ਜਿਹੀ ਮਿਸਟੇਕ ਹੋ ਗਈ। ਮੈਨੂੰ ਤਾਂ ਪਤਾ ਸੀ ਨਾ ਮੈਂ ਕੀ ਲਿਖਿਆ, ਮੈਂ ਪ੍ਰੋਜੈਕਟ ਸਮਝ ਗਿਆ। ਪ੍ਰੋਜੈਕਟ ਤਾਂ ਕੁਛ ਨਹੀਂ। ਹੁਣ ਬਾਬਾ ਫਿਰਦਾ।
ਹਾਂਜੀ, ਕੀ ਹਾਲ ਹੈ ਜੀ? ਛੇ ਵੱਜ ਗਏ ਜੀ ਸ਼ਾਮ ਦੇ। ਮੈਂ ਸਾਰਾ ਦਿਨ ਇੱਕ ਇੱਕ ਘੰਟਾ ਉੱਠੀ ਹੋਊਂਗੀ ਮਸ਼ੀਨ ਤੋਂ। ਮੈਂ ਸਾਰਾ ਦਿਨ ਸਵੇਰ ਦੀ ਮਸ਼ੀਨ 'ਤੇ ਹੀ ਬੈਠੀ ਹਾਂ। ਚੌਥੀ ਸਲਵਾਰ ਹੈ ਜੀ, ਮੈਂ ਪੌਂਚੇ ਵੜ ਰਹੀ ਹਾਂ ਜਿਸ ਦੇ। ਅਤੇ ਚਾਰ ਸੂਟ ਮੰਨ ਲਾ ਹੋਰ ਪੈਂਡਿੰਗ ਪਏ ਆ ਹਾਲੇ, ਜੋ ਵੀ ਅੱਧ ਵਿਚਾਲੇ ਆ, ਅਤੇ ਹਾਲੇ ਉਹਨਾਂ ਦੇ ਕੱਲ੍ਹ ਨੂੰ ਪੌਂਚੇ ਬਣੂਗੀ। ਅਤੇ ਇੱਕ ਹੋਰ ਆ ਗਿਆ ਸੂਟ, ਜੋ ਕਿ ਆਪਾਂ ਐਤਵਾਰ ਨੂੰ ਦੇਣਾ।
ਅਤੇ ਠੰਡ ਵੀ ਕਹਿੰਦੀ ਵੀ ਮੈਂ ਹੁਣੇ ਹੀ ਆ। ਅਤੇ ਤਿੰਨ ਜੋੜੇ ਮੈਂ ਜਰਾਬਾਂ ਦੇ ਲਾ ਰੱਖੇ ਆ ਹੈ ਨਾ, ਉਹ ਮੈਂ ਰਾਤ ਨੂੰ ਘੰਟਾ ਕੁ ਬਹਿ ਜਾਂਦੀ ਹੁੰਦੀ ਹਾਂ ਅਤੇ ਉਹ ਚਲੋ ਕਿਸੇ ਨੇ ਕਹਿੰਦੇ ਵੀ ਸਾਨੂੰ ਜਲਦੀ ਬਣਾ ਕੇ ਦਿਓ ਹੈ ਨਾ, ਉਹਨਾਂ ਨੂੰ ਵੀ ਐਤਵਾਰ ਤੱਕ ਦੇਣੀਆਂ। ਅਤੇ ਪਤਾ ਕੀ ਹੈ ਜੀ ਹੈ ਨਾ, ਮਿਹਨਤ ਕਰਾਂਗੇ ਤਾਂ ਸਭ ਕੁਛ ਹੁੰਦਾ, ਮਿਹਨਤ ਨੂੰ ਹੀ ਫਲ ਲੱਗਦਾ। ਅਤੇ ਮੈਨੂੰ ਬਹੁਤ ਕਹਿ ਦਿੰਦੇ ਆ ਇੱਦਾਂ ਵੀ ਬਹੁਤ ਜ਼ਿਆਦਾ ਥਾਈਂ ਹੱਥ ਵਸਾਏ ਆ, ਇਹ ਕਰਦੀ ਆ, ਉਹ ਕਰਦੀ ਆ, ਪਰ ਨਹੀਂ ਜੀ। ਅਤੇ ਮਿਹਨਤ 'ਚ ਹੀ ਤਰੱਕੀ ਆ ਹੈ ਨਾ। ਮਨ ਨੂੰ ਇੰਨਾ ਸਕੂਨ ਮਿਲਦਾ ਕੰਮ ਕਰਕੇ ਵੀ ਕਿਸੇ ਹੋਰ ਚੀਜ਼ ਵੱਲ ਜਾਣ ਦਾ ਧਿਆਨ ਹੀ ਨਹੀਂ ਜਾਂਦਾ ਹੈ ਨਾ। ਅਤੇ ਹੁਣ ਦੋਨੇ ਵੇਲੇ ਰੋਟੀ ਟੁੱਕ ਵੀ ਮੈਂ ਆਪ ਹੀ ਕਰਦੀ ਹਾਂ ਹੈ ਨਾ, ਕਿਉਂਕਿ ਸ਼ਾਮ ਨੂੰ ਵੀ ਰੋਟੀ ਆਪ ਹੀ ਬਣਾਉਂਦੇ ਹਾਂ, ਸੁਬਾਹ ਵੀ। ਕੋਈ ਮੈਂ ਇੱਦਾਂ ਕੋਈ ਕੰਮ ਵਾਲੀ ਨਹੀਂ ਲਾਈ ਹੋਈ, ਤੁਹਾਨੂੰ ਪਤਾ ਹੀ ਹੈ ਨਾ। ਕਿਉਂ ਫਿਰ ਉਹ ਹਾਂ ਦੋ ਕੁੜੀਆਂ ਮੇਰੇ ਕੋਲ ਲੱਗੀਆਂ ਹੋਈਆਂ ਜਿਹੜੀਆਂ ਉਹ ਮਤਲਬ ਮੈਂ ਆਪਣਾ ਇੱਥੇ ਦੁਕਾਨ 'ਤੇ ਆਪਣੇ ਨਾਲ ਕੰਮ ਕਰਾਉਂਦੀਆਂ, ਆਪਾਂ ਅਦਰਵਾਈਜ਼ ਘਰ ਦਾ ਕਦੇ ਕੋਈ ਕੰਮ ਨਹੀਂ ਕਰਾਇਆ ਹੈਗਾ। ਅਤੇ ਆਪਾਂ ਤੁਹਾਨੂੰ ਦੋ ਕੁ ਮਿੰਟ ਰੁਕ ਕੇ ਗੱਲ ਕਰਦੇ ਹਾਂ, ਕਸਟਮਰ ਆ ਗਏ ਆਪਣੇ ਕੋਲ ਕੋਈ ਕੱਪੜੇ ਵੇਖਣ ਵਾਲੇ। ਅਤੇ ਸਲਵਾਰ 'ਤੇ ਆਪਾਂ ਪਹੁੰਚੇ ਲਾ ਲਏ ਬੁਕਰਮ ਅਤੇ ਬਾਕੀ ਸਿਉਣਾ ਮਾਰ ਕੇ ਛੱਡ ਦਿੰਦੇ ਹਾਂ, ਫਿਰ ਆਪਾਂ ਸਵੇਰੇ ਜਲਦੀ ਜਲਦੀ ਲੱਗ ਜਾਵਾਂਗੇ ਕੰਮ ਕਰਨ। ਅਤੇ ਇੱਕ ਇਹ ਸੂਟ ਆਪਣੇ ਕੋਲੇ ਆ ਗਿਆ ਸਿਲਾਈ ਵਾਲਾ ਪਿਆ ਡੱਬੀਆਂ ਵਾਲਾ। ਅਤੇ ਅੱਜ ਦੋ ਆਪਾਂ ਕਟਿੰਗ ਕਰ ਲਏ ਆ, ਦੋ ਸਵੇਰੇ ਕਰਾਂਗੇ ਕਟਿੰਗ। ਕਿਉਂ ਸਰਦੀ ਵਿੱਚ ਐਂ ਹੁੰਦਾ ਜੀ ਹੈ ਨਾ, ਜਲਦੀ ਜਲਦੀ ਸਾਰਿਆਂ ਨੂੰ ਸੂਟ ਚਾਹੀਦੇ ਹੁੰਦੇ ਆ, ਅਤੇ ਕਿਉਂ ਠੰਡ ਪੈ ਰਹੀ ਹੈ, ਉਹਦੇ ਕਰਕੇ ਵੀ ਨਾਲ ਦੀ ਨਾਲ ਹੋ ਜਾਂਦਾ ਥੋੜ੍ਹਾ ਜਿਹਾ। ਅਤੇ ਇੱਕ ਮੇਰੀ ਸ਼ੋਰਟ ਵੀਡੀਓ ਪਾਈ ਆ, ਮੈਂ ਹੁਣੇ ਉਹਦੀ ਉਹ ਵੀਡੀਓ ਬਣਾ ਕੇ ਹਟੀ ਹੈਗੀ, ਅਤੇ ਉਹਦੇ 'ਤੇ ਵੀ ਮੈਂ ਬੋਕਰਮ ਲਾ ਕੇ ਸਿਲਾਈ ਮਾਰ ਕੇ ਰੱਖਤੀ ਆ, ਹਾਲੇ ਪਹੁੰਚੇ ਸਵਾਰ ਕੇ ਮਾਰਨ ਵਾਲੇ ਰਹਿੰਦੇ ਹੈਗੇ ਆ, ਅਤੇ ਮੈਂ ਸਵੇਰੇ ਕਰ ਲੂੰਗੀ ਉਹਨੂੰ। ਅਤੇ ਮੈਂ ਆਹ ਮਾਰਦੇ ਦੋ ਕੁ ਸਿਉਣਾ, ਫਿਰ ਸਵੇਰੇ ਜਲਦੀ ਮੜੇ ਜਾਣਗੇ। ਸਬਜ਼ੀ ਅੱਜ ਮੈਂ ਬਣਾ ਲਈ ਸੀਗੀ ਸਵੇਰੇ ਆਲੂ ਮਟਰਾਂ ਦੀ, ਹੁਣ ਸਬਜ਼ੀ ਨਹੀਂ ਬਣਾਉਣੀ। ਬਸ ਰੋਟੀ ਆ ਜਾ ਕੇ ਲਾ ਦੂੰਗੀ ਦਵਾ ਦਵ, ਅਤੇ ਫਿਰ ਕਰਕੇ ਸਾਰੇ ਭਾਂਡੇ ਭੂੰਡੇ ਸਾਫ਼ ਅਤੇ ਫਿਰ ਘੰਟਾ ਕੁ ਸਿਲਾਈਆਂ 'ਤੇ ਬੈਠ ਜਾਵਾਂਗੇ।
ਬੈਠ ਕੇ ਵਾਲਾ ਤਾਂ ਕੰਮ ਕਰ ਲਈਦਾ ਜੀ ਠੰਡ 'ਚ ਹੈ ਨਾ, ਅਤੇ ਤੋਰੇ ਫੇਰੇ ਵਾਲਾ ਤੁਹਾਨੂੰ ਪਤਾ ਹੀ ਹੈ ਮੇਰੇ ਤੋਂ ਘੱਟ ਹੁੰਦਾ। ਤਾਂ ਚਲੋ ਜੀ, ਜੋ ਮਿਹਨਤ ਹੈ ਨਾ ਆਪਾਂ ਕਰਦੇ ਹਾਂ, ਮਹਾਰਾਜ ਉਹਨੂੰ ਤਰੱਕੀ ਦੇਵੇ, ਆਪਾਂ ਇਹੀ ਅਰਦਾਸ ਕਰਦੇ ਹਾਂ ਜੀ ਹੈ ਨਾ। ਬਾਕੀ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਉਨਾ ਕੁ ਕਰਦੇ ਹਾਂ, ਜ਼ਿਆਦਾ ਹੰਭਲਾ ਨਾ ਮਾਰਦੇ ਹਾਂ, ਕਿਉਂਕਿ ਜੀ ਫਿਰ ਆਪਣਾ ਜਿੰਨੇ ਕੁ ਦੇ ਵਿੱਚ ਗੱਡੀ ਰੇੜੇ ਪੈਂਦੀ ਹੈ, ਸਰੀਰ ਕਹਿੰਦਾ ਵੀ ਇੰਨਾ ਕੁ ਆਪਾਂ ਕੰਮ ਕਰ ਸਕਦੇ ਹਾਂ। ਬਾਹਲੇ ਦੇ ਵਿੱਚ ਫਿਰ ਠੰਡ 'ਚ ਔਖਾ ਵੀ ਬਹੁਤ ਹੋ ਜਾਂਦਾ। ਇੱਕ ਸਹਿ ਨੂੰ ਜ਼ੁਕਾਮ ਹੋਇਆ ਪਿਆ, ਛੁੱਟੀਆਂ ਵਾ ਦੇਣੀਆਂ। ਹੁਣ ਬਸ ਇਹੀ ਮਲਣ ਵਾਲੇ ਰਹਿ ਗਏ, ਸਵੇਰੇ ਇਹਨੂੰ ਮਾਰ ਕੇ ਸਕਰੋਲ ਭਰ ਦਿਆਂਗੇ। ਅਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। ਚਲੋ ਠੀਕ ਹੈ ਜੀ ਫਿਰ।
ਹਾਂਜੀ, ਕੀ ਹਾਲ ਹੈ ਜੀ? ਆਪਾਂ ਠੀਕ ਆ ਜੀ। ਅੱਜ ਹੋ ਗਿਆ ਜੀ ਦਿਨ ਵੀਰਵਾਰ ਦਾ, ਟਾਈਮ ਹੋ ਗਿਆ ਜੀ ਗਿਆਰਾਂ ਦਾ, ਗਿਆਰਾਂ ਵੱਜ ਗਏ, ਆਪਾਂ ਨੂੰ ਘੰਟਾ ਕੁ ਹੋ ਗਿਆ ਵਿਹਲੇ ਹੋਇਆਂ ਨੂੰ। ਤੇ ਜਾਂਦੇ ਆਪਾਂ ਦੁਕਾਨ ਬੰਨੀ। ਅੱਜ ਠੰਡ ਜੀ ਬੜੀ ਲੱਗੀ ਜਾਂਦੀ ਸਰੀਰ ਨੂੰ, ਇੱਕ ਅੱਖਾਂ ਮੱਚ ਰਹੀਆਂ ਪਤਾ ਨਹੀਂ ਕਾਹਤੋਂ। ਤੇ ਸਹਿਜ ਉੱਧਰ ਨੂੰ ਉੱਠ ਗਿਆ, ਛੁੱਟੀਆਂ ਵੱਧ ਗਈਆਂ ਬੱਚਿਆਂ ਦੀਆਂ ਤੇ ਔਨਲਾਈਨ ਕਲਾਸਾਂ ਕਹਿੰਦੇ ਲੱਗਣਗੀਆਂ ਹਨਾ, ਤੇ ਕੱਲ੍ਹ ਤੋਂ ਕਲਾਸਾਂ ਵੀ ਔਨਲਾਈਨ ਸਟਾਰਟ ਹੋ ਜਾਣਗੀਆਂ। ਤੇ ਅੱਜ ਮਾੜੀ ਮਾੜੀ ਧੁੰਦ ਵੀ ਸੀਗੀ ਬਾਹਰ, ਕਾਫੀ ਮੌਸਮ ਠੰਡਾ ਚੱਲ ਰਿਹਾ। ਤੇ ਬਾਕੀ ਨਵੇਂ ਸਾਲ ਚੜ੍ਹ ਗਿਆ ਜੀ ਦੋ ਹਜ਼ਾਰ ਪੱਚੀ, ਵਾਹਿਗੁਰੂ ਸਭ ਨੂੰ ਤਰੱਕੀ ਦੇਵੇ। ਚਲੋ, ਤੇ ਇੱਕ ਤੁਹਾਡੇ ਨਾਲ ਖੁਸ਼ਖਬਰੀ ਸ਼ੇਅਰ ਕਰਦੇ ਹਾਂ ਜੀ, ਮੇਰੀ ਸਿਸਟਰ ਦੇ ਬੇਟਾ ਹੋਇਆ, ਮੇਰੀ ਭੂਆ ਜੀ ਦੀ ਬੇਟੀ ਦੇ। ਉਹਨਾਂ ਦੇ ਕਾਫੀ ਟਾਈਮ ਹੋ ਗਿਆ ਸੀਗਾ ਮੈਰਿਜ ਹੋਈ ਨੂੰ, ਤੇ ਕਾਫੀ ਨੌ ਦਸ ਸਾਲ ਹੋਣ ਵਾਲੇ ਹੋਣਗੇ ਤਕਰੀਬਨ। ਤੇ ਮਹਾਰਾਜ ਦੀ ਕਿਰਪਾ ਨਾਲ ਜੀ, ਵਾਹਿਗੁਰੂ ਦੀ ਨਾਲ, ਚਲੋ ਵਾਹਿਗੁਰੂ ਨੇ ਉਹਨਾਂ ਨੂੰ ਇੱਕ ਪੁੱਤ ਦੀ ਦਾਤ ਬਖਸ਼ੀ ਹੈ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਜੀ ਸਾਡੇ ਪਰਿਵਾਰ 'ਚ। ਤੇ ਭੈਣ ਜੀ ਵਧੀਆ ਪਾਠ ਨਾਲ ਜੁੜੇ ਹੋਏ ਸੀ, ਕਾਫੀ ਟਾਈਮ ਤੋਂ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀ ਤੇ ਪਾਠ ਬਹੁਤ ਕਰਦੇ ਸੀ। ਚਲੋ ਵਾਹਿਗੁਰੂ ਨੇ ਜੀ ਬਹੁਤ ਸੋਹਣੀ ਉਹਨਾਂ ਨੂੰ ਦਾਤ ਬਖਸ਼ੀ ਹੈ, ਬਹੁਤ ਖੁਸ਼ੀ ਹੋਈ ਹੈ ਜੀ ਇਸ ਚੀਜ਼ ਦੀ। ਤੇ ਸਾਰੇ ਭੈਣ ਭਰਾਵਾਂ ਨੇ, ਸਾਡੇ ਸਾਰੀ ਫੈਮਿਲੀ ਨੇ ਬਹੁਤ ਚਾਅ ਕੀਤਾ ਜੀ ਇਸ ਚੀਜ਼ ਦਾ। ਤੇ ਹੈ ਨਾ, ਜਦੋਂ ਐਵੇਂ ਦੀ ਕੋਈ ਖੁਸ਼ਖਬਰੀ ਆਉਂਦੀ ਹੈ ਫਿਰ ਖੁਸ਼ੀ ਤਾਂ ਹੁੰਦੀ ਹੀ ਹੈ। ਤੇ ਆਪਾਂ ਵੇਖਾਂਗੇ, ਆਪਣਾ ਟਾਈਮ ਲੱਗਿਆ ਤਾਂ ਜ਼ਰੂਰ ਆਪਾਂ ਗੇੜਾ ਕੱਢ ਕੇ ਆਵਾਂਗੇ। ਠੰਡ ਜਿਹੀ ਨਾਲ ਲੰਘ ਜਾਣ ਦੇ ਫਿਰ ਵੇਖਾਂਗੇ। ਤੇ ਹਾਲੇ ਤਾਂ ਮੈਨੂੰ ਲੱਗਦਾ ਵੀ ਭੈਣ ਹੋਸਪਿਟਲ 'ਚ ਹੀ ਨੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਪਰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਚਲੋ ਮਹਾਰਾਜ ਨੇ ਬਹੁਤ ਸੋਹਣੀ ਚੰਗੀ ਚੀਜ਼ ਦਿੱਤੀ ਹੈ ਜੀ, ਹੈ ਨਾ, ਸਾਡੇ ਭੈਣ ਭਰਾਵਾਂ ਦੇ ਬਰੋਬਰ ਹੋ ਗਈ ਵਿਚਾਰੀ। ਜਦੋਂ ਵੀ ਫੋਨ ਲਾਉਂਦੇ ਸੀ ਭੈਣ ਨੂੰ ਇਹ ਗੱਲ ਪੁੱਛਦੇ ਹੁੰਦੇ ਸੀ ਵੀ ਕਿਵੇਂ ਆ, ਠੀਕ ਆ, ਠੀਕ ਆ, ਬਸ ਉਹ ਕਹਿੰਦੀ ਕੋਈ ਗੱਲ ਨਹੀਂ, ਵਾਹਿਗੁਰੂ ਆਪੇ ਸਾਰਾ ਕੁਛ ਠੀਕ ਕਰੂਗਾ। ਤੇ ਵਾਹਿਗੁਰੂ ਨੇ ਜੀ ਵਧੀਆ ਕੀਤਾ। ਚਲੋ, ਤੇ ਆਪਾਂ ਤੁਹਾਡੇ ਨਾਲ ਉਹਨਾਂ ਦੀ ਫੋਟੋ ਵੀ ਜ਼ਰੂਰ ਸ਼ੇਅਰ ਕਰਾਂਗੇ ਵੀਡੀਓ ਦੇ ਵਿੱਚ। ਚਲੋ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ, ਦੁਕਾਨ 'ਤੇ ਚੱਲਦੇ ਹਾਂ।